ਭਾਰਤ ਦੇ ਇਤਿਹਾਸ ਵਿੱਚ ਇਹ ਇੱਕ ਹੈਰਾਨ ਕਰਨ ਵਾਲੀ ਗੱਲ ਹੈ ਕਿ ਰੇਪ ਤੇ ਕਤਲ ਵਿੱਚ ਦੋਸ਼ੀ ਕਰਾਰ ਕਿਸੇ ਵਿਅਕਤੀ ਨੂੰ ਪੈਰੋਲ ਮਿਲੀ ਹੋਵੇ। ਇਹ ਪੈਰੋਲ ਸਿਰਫ ਇੱਕ ਵਾਰ ਨਹੀਂ, ਬਲਕਿ ਅੱਜ ਦੀ ਪੈਰੋਲ ਨੂੰ ਮਿਲਾ ਕੇ ਕੁੱਲ ਚੌਦ੍ਹਵੀਂ ਪੈਰੋਲ ਬਣਦੀ ਹੈ। ਸ਼ਾਇਦ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਕਿਸ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਗੁਰਮੀਤ ਰਾਮ ਰਹੀਮ ਦੀ, ਜਿਸ ਨੂੰ ਅੱਜ ਚੌਦ੍ਹਵੀਂ ਪੈਰੋਲ ਦੇ ਕੇ ਭਾਰਤੀ ਸੰਵਿਧਾਨ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ ਹੈ। ਜੇਲ੍ਹ ਵਿੱਚੋਂ ਬਾਹਰ ਆਏ ਰਾਮ ਰਹੀਮ ਉੱਤੇ ਜਬਰ ਜਨਾਹ ਤੇ ਕਤਲ ਦੇ ਦੋਸ਼ ਲੱਗੇ ਸਨ। ਹੈਰਾਨੀ ਦੀ ਗੱਲ ਇਹ ਹੈ ਕਿ ਦੋ ਹਜ਼ਾਰ ਸਤਾਰਾਂ ਤੋਂ ਹੁਣ ਤੱਕ ਇਹ ਉਸ ਦੀ ਚੌਦ੍ਹਵੀਂ ਪੈਰੋਲ ਹੈ। ਸਿਰਫ ਤਿੰਨ ਮਹੀਨੇ ਪਹਿਲਾਂ ਹੀ ਉਹ ਇੱਕੀ ਦਿਨ ਦੀ ਪੈਰੋਲ ਉੱਤੇ ਬਾਹਰ ਆਇਆ ਸੀ। ਸਵਾਲ ਇਹ ਉੱਠਦਾ ਹੈ ਕਿ ਇਹ ਪੈਰੋਲ ਸਿਰਫ ਨਾਟਕ ਹੈ? ਜੇ ਰਾਮ ਰਹੀਮ ਹਰ ਕੁਝ ਮਹੀਨੇ ਬਾਅਦ ਛੁੱਟੀ ਤੇ ਬਾਹਰ ਆ ਜਾਂਦਾ ਹੈ, ਤਾਂ ਫਿਰ ਇਹ ਸਜ਼ਾ ਤੇ ਨਿਆਂ ਕਿਸ ਚੀਜ਼ ਦਾ? ਜਿਨ੍ਹਾਂ ਪੀੜਤਾਂ ਨੇ ਇਨਸਾਫ ਦੀ ਉਮੀਦ ਵਿੱਚ ਅਦਾਲਤ ਦੇ ਦਰਵਾਜ਼ੇ ਖੜਕਾਏ ਸਨ, ਉਹ ਅੱਜ ਵੀ ਖੌਫ ਵਿੱਚ ਜੀ ਰਹੇ ਨੇ। ਇੱਕ ਦੋਸ਼ੀ ਰਿਹਾਈ ਪੈ ਰਿਹਾ ਹੈ ਤੇ ਪੀੜਤਾਂ ਦੀ ਜ਼ਿੰਦਗੀ ਸਜ਼ਾ ਬਣੀ ਹੋਈ ਹੈ। ਜੇ ਇਹੀ ਸਰਕਾਰੀ ਨਿਆਂ ਦੀ ਹਕੀਕਤ ਹੈ, ਤਾਂ ਚੰਗਾ ਹੋਵੇ ਕਿ ਰਾਮ ਰਹੀਮ ਨੂੰ ਸਰਕਾਰ ਖੁੱਲ੍ਹਾ ਛੱਡ ਦੇਵੇ ਤੇ ਪੀੜਤਾਂ ਨੂੰ ਹੀ ਕੈਦ ਕਰ ਦੇਵੇ। ਘੱਟੋ ਘੱਟ ਉਹ ਇਸ ਬਲਾਤਕਾਰੀ ਤੋਂ ਬਚ ਤਾਂ ਜਾਣਗੇ। ਇਹ ਕੇਵਲ ਨਿਆਂ ਦੀ ਹੱਤਿਆ ਨਹੀਂ, ਇਹ ਇੱਕ ਰਾਜ ਪ੍ਰਧਾਨ ਤਮਾਸ਼ਾ ਹੈ ਜੋ ਭਾਰਤੀ ਜਨਤੰਤਰ ਅਤੇ ਕਾਨੂੰਨ ਪ੍ਰਣਾਲੀ ਉੱਤੇ ਕਾਲਾ ਦਾਗ ਲਗਾਉਂਦਾ ਹੈ।